ਪਰਮੇਲ ਸਿੰਘ ਜੀ ਪਰਮੇਲ ਵੀਰ ਜੀ ਕੀ ਪੂਰਾ ਮਾਮਲਾ ਕੀ ਹੋਇਆ ਹੈ ਜੀ ਅਸਲ ਤਾਂ ਮੁੰਡਾ ਜੀ ਡਿਪਰੈਸ਼ਨ ਚ ਸੀਗਾ ਕਾਫੀ ਟਾਈਮ ਤੋਂ ਤੇ 2 ਟਾਈ ਮਹੀਨੇ ਹੋ ਗਏ ਨੇ ਤਲਾਕ ਹੋਏ ਨੂੰ ਤੇ ਕਾਫੀ ਲੰਮੇ ਸਮੇਂ ਤੋਂ ਇਹ ਲਗਾਤਾਰ ਦਿਮਾਗੀ ਤੌਰ ਤੇ ਅਫਸਰਟ ਚ ਚੱਲ ਰਿਹਾ ਸੀਗਾ ਤੇ ਇਹ ਰਾਤ ਨੂੰ ਆ ਕੇ ਪਾਣੀ ਇਹਨਾਂ ਕੀ ਘਟਨਾ ਵਾਪਰ ਗਈ ਕੀ ਹੋ ਗਿਆ ਕੀ ਮਨ ਦੇ ਵਿੱਚ ਇਹ ਖਿਆਰਾ ਆ ਉੱਠ ਕੇ ਲੱਲਾ ਵੀ ਇਹਨਾਂ ਦਾ ਕਤਲ ਕਰਤਾ ਕਿਤਾ ਦਾ ਕਿੰਨੇ ਕਵਿੰਟੇ ਤਕਰੀਬਨ ਇਹ ਤਕਰੀਬਨ 2 ਘੰਟੇ ਟਾਈਮ ਹੈ ਜੀ ਕੋਈ ਨਹੀਂ ਆਣੀ ਸਹੀ 2:00 ਦਾ ਟਾਈਮ ਹੈ ਜੀ ਵਧੀਆ ਮਿਹਨਤੀ ਪਰਿਵਾਰ ਹੈ ਇੰਦਾ ਸੋਹਣਾ ਪਰਿਵਾਰ ਤੇ ਮਿਹਨਤੀ ਪਰਿਵਾਰ ਸੀਗਾ ਪਰ ਇਹ ਨਹੀਂ ਮਤਲਬ ਕਿ ਉਹ ਕਾਰਨ ਕੀ ਹੋਇਆ ਜੀ ਮੈਲਬੀ ਜੀ ਸਾਨੂੰ ਪਿੰਡ ਵਾਲਿਆਂ ਨੂੰ ਕਦੋਂ ਪਤਾ ਲੱਗਿਆ ਉਦੋਂ ਕੀ ਹਾਲਾਤ ਸੀ ਕਿ ਪੁਲਿਸ ਆਈ ਫਿਰ ਹਾਂ ਜੀ ਤਕਰੀਬਨ ਇਹ ਸਾਨੂੰ 2.5 ਪੜ ਗਿਆ ਜੀ ਉਦੋਂ ਪਰ ਪ੍ਰਸ਼ਾਸਨ ਆ ਕੇ ਉਹਨੇ ਆਪਣੀ ਕਾਰਵਾਈ ਕੀਤੀ ਜੋ ਬੰਦ ਕਰਵਾਇ ਸੀ ਉਹਨੇ ਕਰਕੇ ਉਹਨੇ ਜੀ ਦਾ ਡੈੱਡ ਬਾਡੀ ਨੂੰ ਉਧੇ ਜੀ ਹਾਂ ਜੀ ਡੈੱਡ ਬਾਡੀ ਸਾਨੂੰ ਲੱਗੇ ਜੀ ਸਰਦਾਰ ਮੁਲਕੀ ਸਿੰਘ ਖੰਗੂੜਾ ਜੀ ਖੰਗੂੜਾ ਸਾਹਿਬ ਕੀ ਮਾਮਲਾ ਹੋਇਆ ਪਿੰਡ ਚ ਮਾਮਲਾ ਤਾਂ ਦੱਸਣਯੋਗ ਨਹੀਂ ਹੈ ਜੀ ਬਹੁਤ ਭੜਾ ਹੋਇਆ ਹੂੰ ਕਿਉਂਕਿ ਸਾਡੇ ਪਿੰਡ ਚ ਅਜੇ ਤੱਕ ਇਹੋ ਜਿਹਾ ਮਸਲਾ ਕਦੇ ਹੋਇਆ ਨਹੀਂ ਜੀ ਪਤਾ ਨਹੀਂ ਪ੍ਰਮਾਤ ਮਨ ਨੂੰ ਕੀ ਸਾਡੇ ਪਿੰਡ ਤੇ ਹਜਾ ਕਸ਼ਟ ਆਇਆ ਯਾਨੀ ਅੱਜ ਹੂੰ ਪਹਿਲੀ ਵਾਰ ਇਹੋ ਜਿਹਾ ਮਸਲਾ ਦੇਖਿਆ ਵੀ ਕਿਸੇ ਨੌਜਵਾਨ ਮੁੰਡੇ ਨੇ ਆਪਣੇ ਬਾਪ ਦਾ ਗਲਾ ਕਟਿਆ ਹੋਵੇ ਗੁਰੂ ਸਾਹਿਬ ਕੀ ਲੱਗਦਾ ਕਿ ਇਹ ਕੀ ਬਿਮਾਰਤੀ ਮੁੰਡਾ ਮਾਨਸਿਕ ਤੌਰ ਤੇ ਹਾਂਜੀ ਹਾਂ ਜਿਹੜਾ ਪਤਾ ਲੱਗਿਆ ਐ ਵੈਸੇ ਤਾਂ ਮੇਰਾ ਘਟ ਆਉਣ ਜਾਣਾ ਵੈਸੇ ਤਾਂ ਸਾਡੇ ਵਿਚਾਰੇ ਇਹ ਬਹੁਤ ਕਲੀਕ ਨੇ ਬੰਦੇ ਨੇੜੇ ਨੇ ਪਰ ਘਰੇ ਜਾਣ ਦਾ ਬਹੁਤ ਘੱਟ ਮੌਕਾ ਮਿਲਿਆ ਪਰ ਜੋ ਪਤਾ ਲੱਗਿਆ ਵੀ ਇਹ ਮੁੰਡਾ ਡਿਪਰੈਸ਼ਨ ਚ ਸੀ ਪਹਿਲਾਂ ਤੋਂ ਹੀ ਡਿਪਰੈਸ਼ਨ ਚ ਕਿਵੇਂ ਸੀ ਸਲਫਾ ਸਲਫਾ ਪੀਣ ਲੱਗ ਗਿਆ ਜਾਂ ਕੋਈ ਨਸ਼ਾ ਪਤਾ ਨਹੀਂ ਕੀ ਕਰਦਾ ਸੀ ਯਾਨੀ ਉਦੋਂ ਬਾਅਦ ਘਰ ਵਾਲੀ ਨਾਲ ਚੱਕਰ ਪੈ ਗਿਆ। ਬਿਆਹਾ ਸੀ ਬਗਰਾਵਾਲ। ਹਾਂਜੀ। ਉਹਨਾਂ ਨੇ ਵਿਚਾਰਿਆਂ ਨੇ ਬਹੁਤ ਕੋਸ਼ਿਸ਼ ਕੀਤੀ, ਸਾਰਿਆਂ ਨੇ ਪਰਿਵਾਰ ਨੇ ਉਰੇ ਵਾਲੇ ਨੇ ਕੋਸ਼ਿਸ਼ ਕੀਤੀ ਵੀ ਜੇ ਸੂਤ ਹੋ ਜੇ। ਹਾਂਜੀ। ਉਹਨੂੰ ਵੀ ਕਹਿੰਦੇ ਤੰਗ-ਤੰਗ ਜਿਆਦਾ ਕਰਨ ਲੱਗ ਗਿਆ। ਸਾਰਾ ਅਖੀਰ ਨੂੰ ਛੁੱਟਛੜਾ ਹੋ ਗਿਆ। ਡਾਈਵੋਰਸ ਹੋ ਗਿਆ ਦੋਨਾਂ ਦਾ। ਕਹਿੰਦੇ ਜੀ ਅੰਮ੍ਰਿਤ ਰਿਸ਼ਕਾ ਕੀਤੀ ਕਰਦਾ। ਹਾਂ ਦੋਨਾਂ ਜੀਆਂ ਨੇ ਅੰਬਰਸ਼ਕਾ ਕੀਤੀ। ਮੈਂ ਸਮਾਂ ਜਦੋਂ ਇਹਨਾਂ ਨੇ ਅੰਬਰਸ਼ਕਾ ਗੁਰਦੁਆਰੇ ਮੈਂ ਡੇਲੀ ਜਾਣਾ। ਜਦੋਂ ਸਵੇਰੇ 5:30 ਤੋਂ 6 ਵਜੇ ਜਾਈਦਾ ਗੁਰਦੁਆਰੇ ਅਰਦਾਸ ਹੋਣ ਤੋਂ ਪਹਿਲਾਂ ਕਥਾ ਚੱਲਦੀ ਰਹਿੰਦੀ ਆ ਤੇ ਉੱਥੇ ਆਉਂਦਾ ਰਿਹਾ ਇਹ ਮੁੰਡਾ ਤੇ ਲੜਕੀ ਵੀ ਆਉਂਦੀ ਰਹੀ ਆ ਵੀ ਹੁਣ ਤੋਂ ਬਾਅਦ ਥੋੜਾ ਜਿਹਾ ਚਿਰ ਬਾਅਦ ਇਹਨਾਂ ਨੇ ਅੰਮ੍ਰਿਤ ਛਕ ਲਿਆ ਅੰਮ੍ਰਿਤ ਛਕੇ ਤੋਂ ਬਾਅਦ ਦੋ ਜਵਾਬ ਆਉਂਦੇ ਰਹੇ ਨੇ ਮੈਂ ਪੁੱਛਿਆ ਫਿਰ ਵੀ ਮੁੰਡਾ ਜੀਤ ਦਾ ਕਹਿੰਦੇ ਹਾਂ ਜੀਤ ਤੇ ਮੁੰਡੇ ਨੇ ਕਹਿੰਦਾ ਅੰਮ੍ਰਿਤ ਛਕ ਲਿਆ ਚਲੋ ਬਹੁਤ ਵਧੀਆ ਜਾਨੀ ਪਰਿਵਾਰ ਹੈ ਜੀ ਬਸ ਨਸ਼ੇ ਕਰਕੇ ਇੰਨਾ ਨਰਮ ਪਰਿਵਾਰ ਆ ਜੀ ਮੈਨੂੰ ਲੱਗ ਪਿੰਡ 'ਚ ਵੀ ਨਹੀਂ ਮੈਂ ਕਹਿ ਸਕਦਾ ਦਾਵੇ ਨਾਲ ਵੀ ਇੰਨਾ ਵਧੀਆ ਪਰਿਵਾਰ ਹਾਂਜੀ ਹਾਂ ਮੇਨ ਗੱਲ ਇਹੀ ਹੈ ਵੀ ਉਹਦੇ ਦਿਮਾਗ ਤੇ ਇੰਨਾ ਲੋਡ ਹੋ ਗਿਆ ਵੀ ਇੱਕ ਆਪਣੇ ਬਾਪ ਨੂੰ ਕਿਵੇਂ ਮਾਰ ਸਕਦਾ ਕੋਈ ਦੇਖੋ ਜੇ ਚੰਗਾ ਫਲਾ ਬੰਦਾ ਜਿਹੜਾ ਬੱਚਾ ਇੰਨਾ ਪਿਆਰ ਨਾਲ ਪਾਲਿਆ ਹੋਵੇ ਪੜਾਇਆ ਹੋਵੇ ਕੰਮ ਤੇ ਲਾਇਆ ਹੋਵੇ ਉਹ ਇਸ ਤਰ੍ਹਾਂ ਆਪਣੇ ਬਾਪ ਨੂੰ ਤਾਂ ਮਾਰ ਹੀ ਨਹੀਂ ਸਕਦਾ ਹਾਂ ਪੁਲਿਸ ਨੇ ਕਾਰਵਾਈ ਹਾਂ ਪੁਲਿਸ ਨੇ ਕਾਰਵਾਈ ਕਰ ਰਹੇ ਨੇ ਪੁਲਿਸ ਕਾਰਵਾਈ ਕਰ ਰਹੀ ਹੈ ਹੈ ਮੁੰਡਾ ਪੜਦਾ ਜੀ ਮੁੰਡਾ ਤਾਂ ਭੱਜੇ ਹੀ ਨਹੀਂ ਉਹ ਨਮਾਗ ਤੇ ਲੋਡਤੀ ਅੰਦਰ ਗੁੰਡਾ ਲਾ ਕੇ ਪਾਇਆ ਗਿਆ ਐਸਐਚਓ ਸਾਹਿਬ ਨੇ ਪੁਲਿਸ ਨੇ ਜਾ ਕੇ ਗੁੰਡਾ ਖਲਾ ਕੇ ਉਹਨੂੰ ਉੱਥੋਂ ਗ੍ਰਿਫਤਾਰ ਕਰਕੇ ਐਸਐਚਓ ਸਾਹਿਬ ਲੈ ਕੇ ਆਏ ਨੇ ਉਸੇ ਟਾਈਮ 2:30 ਵਜੇ ਦਾ ਟਾਈਮ ਆ ਉਹਦੀ ਪੁਲਿਸ ਪਹੁੰਚ ਗਈ ਜਦੋਂ ਇਹਨਾਂ ਨੂੰ ਫੋਨ ਕਰਿਆ ਕਿਸੇ ਨੇ ਪਿੰਡ ਚ ਤੇ ਉਸੇ ਟਾਈਮ ਇਹਨਾਂ ਨੇ ਜਾ ਕੇ ਉਹਨੂੰ ਗ੍ਰਿਫਤਾਰ ਕਰਕੇ ਹੁਣ ਕਾਰਵਾਈ ਸ਼ੁਰੂ ਕਰਤੀ ਤੇ ਹੁਣ ਅਸੀਂ ਡੈੱਡ ਬਾਡੀ ਲੈਣ ਚੱਲਿਆ ਜਦੋਂ ਵੀ ਕਾਰਵਾਈ ਪੂਰੀ ਹੋ ਗਈ ਸਰਦਾਰੀ ਸਾਡੇ ਐਸਆਈ ਤਰਨਪਾਲ ਸਿੰਘ ਦਾ ਇਹਨਾਂ ਦਾ ਨੂੰ ਤਰਨਪਾਲ ਸਿੰਘ ਦੀ ਕਾਰਵਾਈ ਕਰ ਰਹੇ ਨੇ ਸਵੇਰੇ ਦੇ ਉੱਥੋਂ ਵੀ ਆ ਲਿਖ ਕੇ ਲਿਆਏ ਨੇ ਹੁਣ ਵੀ ਸਾਡੇ ਬਿਨਾਂ ਪੰਚਾਇਤ ਦੇ ਵੀ ਲਿਖ ਰਹੇ ਨੇ ਸਰਪੰਚ ਸਾਹਿਬ ਮੇਰੇ ਨਾਲ ਖੜੇ ਨੇ ਸਾਬਕਾ ਸਰਪੰਚ ਮਹ ਮਲਕੀਤ ਸਿੰਘ ਇਹ ਗੁਰਪ੍ਰੀਤ ਸਿੰਘ ਸਰਪੰਚ ਬਟੜਿਆਣਾ ਮੌਜੂਦਾ ਦੇ ਮੌਕੇ ਤੇ ਹੁਣ ਇਸ ਕਰਕੇ ਹੁਣ ਅਸੀਂ ਆਪਣੀ ਕਾਰਵਾਈ ਕਰਾ ਕੇ ਧੰਨਵਾਦ ਉੱਥੋਂ ਉਹ ਕਰਾ ਕੇ ਲਿਆਵਾਂਗੇ ਥਾਣੇ ਦਾ ਧਰਮਪਾਲ ਚੌਕੀ ਇੰਚਾਰਜ ਕਰੋ ਜੀ ਸਰਪੰਚ ਸਰ ਕੀ ਮਾਮਲਾ ਜੀ ਪੂਰਾ ਹੈ ਮਾਮਲਾ ਇਹ ਹੈ ਜੀ ਸਾਨੂੰ ਇੱਕ ਟੈਲੀਫੋਨ ਮਸੂਲ ਹੋਇਆ ਸੀਗਾ ਪਿੰਡ ਬਟੜਿਆਣਾ ਤੋਂ ਇੱਥੇ ਜਿਹੜਾ ਹੈਗਾ ਸੀਗਾ ਚਰਜੀਤ ਸਿੰਘ ਦਾ ਕਤਲ ਹੋ ਗਿਆ ਜਿਹੜੇ ਦੋ ਆਪਨੇ ਸੀ ਉੱਤੇ ਮੌਕੇ ਤੇ ਪੁੱਜੀ ਮੌਕੇ ਤੇ ਪੁੱਜੀ ਦੇਖਿਆ ਕਿ ਚਰਨੂਜੀਤ ਸਿੰਘ ਨੂੰ ਦਾ ਕਤਲ ਹੋਇਆ ਪਿਆ ਸੀ ਜਿਸ ਨੂੰ ਉਹਦੇ ਬੇਟੇ ਨੇ ਹੀ ਮਨਪ੍ਰੀਤ ਸਿੰਘ ਨੇ ਇੱਕ ਲੋਹੇ ਟੱਕੋਈ ਨਾਲ ਮਾਰ ਕੇ ੁਰਲਚ ਮਾਰ ਕੇ ਉਹਦਾ ਕਤਲ ਕਰ ਉਹਨਾਂ ਦੀ ਘਰ ਵਾਲੀ ਹਮੀਰ ਕੌਰ ਦੇ ਬਿਆਨ ਦੇ ਉੱਤੇ ਜਿਹੜਾ ਹੈਗਾ ਤੇ ਰਸੂ ਦਾ ਪਰਚਾ ਦਸੀ ਮਨਪ੍ਰੀਤ ਸਿੰਘ ਦੇ ਖਿਲਾਫ ਦਾ ਤੇ ਕੋਈ ਤਾਂ ਪਿੱਛੇ ਆ ਰਹੀ ਹੈ ਜੀ ਉਹ ਵੀ ਕਰ ਸਾਰੀ ਅੱਜ ਹਰ ਹਾਲਤ ਵਿੱਚ ਕਰ ਲਾਂਗੇ ਵੱਟੀ ਤੋਂ ਵੱਡੀ ਸਮੱਸਿਆ ਦਾ 100% ਸਮਾਧਾਨ ਕਰਵਾਓ ਆਪਣੇ ਮਨ ਚਾਹੇ ਪ੍ਰੇਮੀ ਪ੍ਰੇਮਿਕਾ ਨੂੰ ਵਸਦੇ ਵਿੱਚ ਕਰਵਾਓ ਹਰ ਸਮੱਸਿਆ ਦਾ ਸਮਾਧਾਨ ਕਰਵਾਓ ਜਿਵੇਂ ਗ੍ਰਹਿ ਕਲੇਸ਼ ਨੌਕਰੀ ਕਾਰੋਬਾਰ ਸੌਗਣ ਦੁਸ਼ਮਣ ਤੋਂ ਛਡਕਾਰਾ ਲਵ ਮੈਰਿਜ ਪ੍ਰੋਬਲਮ ਵਿਦੇਸ਼ ਯਾਤਰਾ ਕੋਰਟ ਕੇਸ ਪਤੀ ਪਤਨੀ ਦੇ ਵਿੱਚ ਕਲੇਸ਼ ਲੋਟਰੀ ਸੱਟਾ ਨੰਬਰ ਜਾਦੂ ਟੁਮਣਾ ਕੀਤਾ ਕਰਾਇਆ ਰੂਸੇ ਰੂਪਣਾ ਵੀਜ਼ਾ ਪ੍ਰੋਬਲਮ ਗ੍ਰੀਨ ਕਾਰਡ ਹੁਣੇ ਕਾਲ ਕਰੋ ਮੀਆਂ ਸਮਰਜੀ 73409 36488 73409 36488